ਸਾਹਮਣੇ ਦੇਖ ਸਕਦੇ ਹੋ ਜੀ, ਸਵਰਾਜ ਅੱਠ ਸੌ ਪਚਵੰਜਾ ਆ ਗਿਆ,
ਜਮਾਂ ਨਵਾਂ ਟਰੈਕਟਰ ਹੈ ਬਾਈ ਜੀ, ਨਾਲ ਦੇ ਟਾਇਰ ਹੈ, ਗਿਆਰਾਂ ਸੌ ਪੰਤਾਲੀ ਛਿਆਲੀ ਘੰਟੇ ਚੱਲੇ, ਗਿਆਰਾਂ ਸਤਾਰਾਂ ਮਾਡਲ ਹੈ ਬਾਈ ਜੀ।
ਨਾਲ ਦੇ ਟਾਇਰ। ਗਿਆਰਾਂ। ਸਤਾਰਾਂ ਮਾਡਲ। ਕੀ ਡਿਮਾਂਡ ਹੈ ਜੀ?
ਇਹ ਹੈਗੀ ਹੈ ਪੰਜ ਲੱਖ ਪਚਾਨਵੇਂ ਹਜ਼ਾਰ।
ਹਾਂਜੀ।
ਪੰਜ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਇਹ ਕਿੰਨੇ ਮਾਡਲ ਹੈ ਜੀ?
ਬਾਈ ਮਾਡਲ ਹੈ ਬਾਈ ਜੀ, ਬਾਰਾਂ ਸੌ ਪਚੱਤਰ ਛਿਹੱਤਰ ਘੰਟੇ ਚੱਲਿਆ ਜੀ।
ਤੇ ਕਿੰਨੀ ਡਿਮਾਂਡ ਕਰਦੇ ਹੋ ਜੀ?
ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ ਡਿਮਾਂਡ ਆ ਬਾਈ।
ਹਾਂਜੀ।
ਕਿੰਨੇ ਕੁ ਦਾ ਛੱਡ ਦੋਗੇ ਜੀ?
ਪਚਾਸੀ ਹਜ਼ਾਰ ਦਾ ਦੇ
ਚਾਰ ਲੱਖ ਪਚਾਸੀ ਹਜ਼ਾਰ ਦਾ।
ਹਾਂਜੀ।
ਛੱਤੀ ਤੀਹ ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਗਿਆ।
ਪਲੱਸ। ਪਚਵੰਜਾ ਐਚ ਪੀ।
ਪਚਵੰਜਾ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਜੀ ਚਾਰ ਲੱਖ ਪੰਤਾਲੀ ਹਜ਼ਾਰ।
ਹਾਂਜੀ।
ਸਵਾ ਚਾਰ ਲੱਖ ਦਾ ਇਹ ਦੇ ਦੇ।
ਸਵਾ ਚਾਰ।
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਓਕੇ ਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ?
ਆਪਣੇ ਕੋਲ ਸੱਤ ਟਰੈਕਟਰ ਇਸ ਟਾਈਮ ਹੈਗੇ ਇੱਥੇ ਤੇ ਘਰੇ ਵੀ ਹੁੰਦੇ ਆ ਜੀ ਵੀਹ ਪੱਚੀ ਟਰੈਕਟਰ ਹੈਗੇ ਜੀ।
ਹਾਂਜੀ। ਠੀਕ ਹੈ ਜੀ, ਵੀਹ ਪੱਚੀ ਟਰੈਕਟਰ ਹੁੰਦੇ ਆ।
ਹਾਂਜੀ।
ਠੀਕ ਹੈ ਜੀ। ਤੇ ਹਾਂਜੀ ਹਾਂਜੀ ਤੇ ਲੋਨ ਹੋ ਜੂ ਬਈ ਸਾਰੇ ਟਰੈਕਟਰਾਂ ਤੇ?
ਨਵੇਂ ਤੋਂ ਨਵੇਂ ਟਰੈਕਟਰ ਹੁੰਦੇ ਜੀ ਸਾਰਿਆਂ ਦੇ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੀ ਆਪਣੇ ਕੋਲ ਟਰੈਕਟਰ ਮਿਲਣਗੇ ਬਾਈ।
ਪੰਜਾਬ ਨੰਬਰ ਹੀ ਮਿਲਣਗੇ।
ਹਾਂਜੀ।
ਠੀਕ ਹੈ ਜੀ। ਲੋਨ ਹੋ ਜੂ ਪੁਰਾਣਾ ਟਰੈਕਟਰ ਜੇ ਕਟਾਉਣਾ ਕਿਸੇ ਨੇ?
ਉਹ ਕੱਟ ਲਾਂਗੇ ਵਿੱਚ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਮੰਡੀ 'ਚ ਕਿੰਨੇ ਨੰਬਰ ਆ ਪਲਾਟ ਜੀ ਆਪਣਾ?
ਇਹ ਤਿੰਨ ਨੰਬਰ ਹੈ ਜੀ।
ਤਿੰਨ ਨੰਬਰ ਆ।
ਹਾਂਜੀ।
ਸਟਾਰਟ ਕਰਦੇ ਆ ਬਾਈ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਟਰੈਕਟਰ ਤੋਂ। ਕਿੰਨੇ ਮਾਡਲ ਆ ਬਾਈ ਜੀ ਇਹ?
ਪੰਦਰਾਂ ਮਾਡਲ ਹੈ ਬਾਈ ਜੀ।
ਪੰਦਰਾਂ ਮਾਡਲ ਆ।
ਹਾਂਜੀ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨੱਬੇ ਪੈਸੇ ਹੈ ਬਾਈ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ। ਗੁੱਡੀਅਰ ਦਾ ਚੌਕੜਾ ਤੇ ਚੌਦਾਂ ਨੌਂ ਅਠਾਈ ਵਾਲੇ ਬਾਈਕ ਵਾਲੇ ਟਾਇਰ ਆ, ਸਾਈਡ ਗੇਅਰ ਚ ਆ ਗਿਆ। ਪਾਵਰ ਸਟੀਅਰਿੰਗ ਹੈ ਜੀ?
Power steering, double distributor top model.
Double distributor, power steering, full top model ਆ ਬਾਈ ਜੀ, ਸਾਈਡ ਗੇਅਰ ਚ ਆ ਗਿਆ।
ਗੱਲ ਨਰਿੰਜਨ।
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਸਾਰਾ ਓਰੀਜਨਲ ਟਰੈਕਟਰ ਹੈ ਬਾਈ ਜੀ।
ਠੀਕ ਆ ਜੀ।
ਹਾਂਜੀ।
ਤੇ ਡਿਮਾਂਡ ਕਿੰਨੀ ਹੈ ਜੀ ਇਹਦੀ?
ਚਾਰ ਲੱਖ ਪੰਤਾਲੀ ਹਜ਼ਾਰ ਹੈ ਜੀ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਛੱਡ ਦੋਗੇ?
ਸਵਾ ਚਾਰ ਲੱਖ ਦਾ ਦੇ ਦਾਂਗੇ ਤੁਹਾਡੀ ਔਨ।
ਸਵਾ ਚਾਰ ਦਾ। ਜਿਹੜਾ ਵੀਡੀਓ ਦੇਖ ਕੇ ਉਹ ਕਰੋਗੇ ਮਾਨਤਾਨ ਲਾਜ਼ਮੀ?
ਲਾਜ਼ਮੀ ਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਗਿਆ।
ਪਲੱਸ ਪਚਵੰਜਾ ਐਚ ਪੀ।
ਪਚਵੰਜਾ ਐਚ ਪੀ ਚ ਆ ਗਿਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਪਿਛਲੇ ਹੈਗੇ ਜੀ ਸੱਠ ਪੈਂਹਠ ਪੈਸੇ।
ਸੋਲਾਂ ਨੌਂ ਅਠਾਈ ਦੇ ਬਾਈਕ ਵਾਲੇ ਟਾਇਰ ਆ ਬਾਈ ਜੀ, ਸੱਠ ਪੈਂਹਠ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੇ ਟਾਇਰਾਂ ਦੀ ਜੀ?
ਇਹ ਹੈਗੇ ਅੱਸੀ ਪੈਸੇ ਟਾਇਰ।
ਅੱਸੀ ਪੈਸੇ ਫਰੰਟ ਵਾਲੇ ਟਾਇਰ ਆ। ਪੀਬੀ ਇਕੱਤੀ ਮਾਨਸਾ ਨੰਬਰ ਆ ਬਾਈ ਜੀ।
ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡ।
ਥ੍ਰੀ ਸਪੀਡ ਆ ਬਾਈ ਜੀ, ਡਬਲ ਪੰਪ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ। ਤੇ ਜੇ ਟੇਪ ਦੀ ਗੱਲ ਕਰੀਏ ਬਾਈ, ਸ਼ੌਂਕ ਨੂੰ ਲਵਾਈ ਹੋਈ ਆ?
ਹਾਂਜੀ ਹਾਂਜੀ ਬਾਈ, ਪੂਰੇ ਦਿਖਾ ਦਿਓ, ਘੁੰਮ ਕੇ ਦਿਖਾ ਦਿਓ ਮਗਰਾੜ, ਕੋਈ ਗਲੇ ਨਹੀਂ ਸਾਰੇ ਓਰੀਜਨਲ।
ਮਗਰਾਟ ਨਾਲ ਦੀ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਨਾਲ ਦੀ ਮਗਰਾਟ ਆ ਬਾਈ ਜੀ। ਰੰਗ ਪੇਂਟ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਓਰੀਜਨਲ ਆ ਜੀ?
ਸਾਰਾ ਓਰੀਜਨਲ ਆ ਬਾਈ ਜੀ।
ਓਰੀਜਨਲ ਆ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਹਾਂਜੀ। ਇਹਦਾ ਵੀ ਚਾਰ ਲੱਖ ਪੰਤਾਲੀ ਹਜ਼ਾਰ, ਸਵਾ ਚਾਰ ਲੱਖ ਦਾ ਇਹ ਦੇ ਦਾਂਗੇ।
ਹਾਂਜੀ। ਸਵਾ ਚਾਰ ਦਾ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਨੌ ਮਾਡਲ ਆ ਜੀ।
ਨੌ ਮਾਡਲ ਆ। ਅੱਗੇ ਆ ਗਿਆ ਬਾਈ ਜੀ ਸਵਰਾਜ ਅੱਠ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਇਹ ਕਿੰਨੇ ਮਾਡਲ ਹੈ ਜੀ?
ਹਾਂਜੀ ਇਹ ਦਸ ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਹਾਂਜੀ, ਪਾਵਰ ਸਟੀਅਰਿੰਗ ਆ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਕਹਿੰਦਾ। ਤੇ ਪਾਵਰ ਸਟੀਅਰਿੰਗ ਕੰਪਨੀ ਵੱਲੋਂ ਹੋਇਆ ਹੋਇਆ ਜੀ, ਰੀਜਨਲ ਆ।
ਅਗਲੇ ਟਾਇਰ ਵੱਡੇ ਪਾਏ ਵੇ। ਓਰੀਜਨਲ, ਹਾਂਜੀ, ਕੰਪਨੀ ਵੱਲੋਂ।
ਦਸ ਮਾਡਲ ਜੀ।
ਹਾਂਜੀ ਹਾਂਜੀ, ਦਸ ਮਾਡਲ, ਸਿੰਗਲ ਪੰਪ ਆ ਗਿਆ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਅੱਸੀ ਪਚਾਸੀ ਪੈਸੇ, ਅਗਲੇ ਦਾ ਜਮਾਂ ਨਵੇਂ ਹੀ ਹੈ, ਅਪੋਲੋ ਦੇ ਉੱਤੇ ਲਿਖਿਆ ਹੋਇਆ।
ਹਾਂ ਜੀ, ਹੈਗਾ ਜੀ।
ਠੀਕ ਹੈ ਜੀ। ਤੇ ਬ- ਇਹਦੇ ਵੱਡੇ ਟਾਇਰ ਪਾਏ ਹੋਏ ਆ ਸੱਤ ਪੰਜਾਹ ਵਾਲੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਅੱਸੀ ਪੈਸੇ ਟਾਇਰ ਬਾਈ ਜੀ, ਪੰਦਰਾਂ ਵਾਲੇ ਟਾਇਰ ਅੱਸੀ ਪੈਸੇ ਆ, ਉਹ ਵੀ ਦਿਖਾ ਦੇ ਪੰਦਰਾਂ ਵਾਲੇ।
ਇਹਦੇ ਰੰਗ ਪੇਂਟ ਦੀ? ਠੀਕ ਆ। ਪੰਦਰਾਂ ਦੇ ਟਾਇਰ ਆ ਬਾਈ ਕਹਿੰਦਾ, ਪੰਦਰਾਂ ਨੌ ਅਠਾਈ ਦੇ। ਪੰਦਰਾਂ ਵਾਲੇ ਟਾਇਰ ਬਹੁਤ ਘੱਟ ਹੁੰਦੇ ਆ ਟਰੈਕਟਰਾਂ ਦੇ, ਇਹ ਪੰਦਰਾਂ ਵਾਲੇ ਮਹਿੰਗੇ ਹੁੰਦੇ ਆ ਬਾਈ।
ਹਾਂਜੀ ਹਾਂਜੀ, ਮਹਿੰਗੇ ਹੁੰਦੇ ਆ ਬਾਈ ਜੀ। ਹਾਂਜੀ ਹਾਂਜੀ,
ਪੰਦਰਾਂ ਵਾਲੇ ਟਾਇਰ ਆ ਬਾਈ, ਤੇਰਾਂ ਦੇ ਸੁਣੇ ਹੋਣਗੇ ਤੁਸੀਂ, ਸੋਲਾਂ ਦੇ।
ਡਿਸਟ੍ਰੀਬਿਊਟਰ ਵੀ ਦਿਖਾ ਦਿਓ, ਓਰੀਜਨਲ ਲੱਗਿਆ ਹੋਇਆ ਡਬਲ।
ਡਿਸਟ੍ਰੀਬਿਊਟਰ ਬਾਈ ਕਹਿੰਦਾ ਓਰੀਜਨਲ ਲੱਗਾ, ਡਬਲ ਡਿਸਟ੍ਰੀਬਿਊਟਰ। ਇਹਦੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ, ਰੰਗ ਪੇਂਟ
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਬਾਈ ਜੀ।
ਪੀ ਬੀ ਇਕੱਤੀ ਮਾਨਸਾ ਨੰਬਰ ਹੈ ਜੀ, ਮਾਨਸਾ ਦਾ ਨੰਬਰ ਆ ਬਾਈ।
ਮਾਨਸਾ ਦਾ ਨੰਬਰ ਹੈ ਜੀ। ਆਪਣੇ ਕੋਲ ਜ਼ਿਆਦਾਤਰ ਮਾਨਸਾ ਨੰਬਰ ਹੀ ਹੁੰਦੇ ਆ।
ਠੀਕ ਆ ਬਾਈ ਜੀ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਹਾਂਜੀ, ਇਹ ਤਿੰਨ ਲੱਖ ਪਚਾਨਵੇਂ ਹਜ਼ਾਰ, ਤਿੰਨ ਲੱਖ ਅੱਸੀ ਹਜ਼ਾਰ ਦੇ ਦੇ ਬਾਈ।
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਇਹ ਮਿਲ ਜੂਗਾ।
ਹਾਂਜੀ
ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ ਦਾ, ਸੱਠ ਦਾ ਵੀ ਦੇਖਿਆ ਤੁਸੀਂ, ਪੰਜਾਹ ਦਾ ਵੀ, ਤੇ ਤੁਹਾਨੂੰ ਪੰਤਾਲੀ ਦਾ ਦਿਖਾਉਣੇ ਆ।
ਹਾਂਜੀ, ਮਾਨਸਾ ਨੰਬਰ ਹੀ ਇਹ ਹੈ।
ਇਹ ਨੰਬਰ ਹੈਗਾ ਮਾਨਸਾ ਪੀ ਬੀ ਇਕੱਤੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਤੇ ਇਹਦੀ ਗੱਲ ਕਰੀਏ ਜੀ, ਕਿੰਨੇ ਮਾਡਲ ਆ ਇਹ?
ਇਹ ਚੌਦਾਂ ਮਾਡਲ ਹੈ ਬਾਈ ਜੀ।
ਚੌਦਾਂ ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ, ਟਾਇਰ ਅੱਸੀ ਪੈਸੇ ਆ ਚਾਰੇ,
ਅੱਸੀ ਪੈਸੇ ਟਾਇਰਾਂ ਦਾ ਚੌਕੜਾ ਆ ਗਿਆ ਐਮ ਆਰ ਐਫ ਦਾ। ਰੰਗ ਪੇਂਟ ਜੀ?
ਸਾਰਾ ਓਰੀਜਨਲ ਹੈ ਬਾਈ ਜੀ। ਪਾਵਰ ਸਟੀਅਰਿੰਗ, ਡਿਸਟ੍ਰੀਬਿਊ ਡਿਸਟ੍ਰੀਬਿਊਟਰ ਹੈ।
ਪਾਵਰ ਸਟੀਅਰਿੰਗ ਆ, ਸੁਪਰ ਮੈਕਸ ਚ ਆ ਗਿਆ। ਸਿੰਗਲ ਹੈ ਜੀ,
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਤੁਹਾਨੂੰ ਦਿਖਾ ਦਿੰਦੇ ਆ ਬੈਕ ਸਾਈਡ ਤੋਂ। ਇਹ ਰੰਗ ਪੇਂਟ ਦਾ ਓਰੀਜਨਲ ਆ ਬਾਈ ਕਹਿੰਦਾ। ਤੇ ਇਹ ਸੁਪਰ ਮੈਕਸ ਚ ਆ ਗਿਆ, ਆਇਲ ਬ੍ਰੇਕ ਆ। ਤੇ ਇਹਦੀ ਕਿੰਨੀ ਡਿਮਾਂਡ ਆ ਜੀ?
ਚਾਰ ਲੱਖ ਆ ਬਾਈ ਜੀ,
ਚਾਰ ਲੱਖ ਡਿਮਾਂਡ ਆ,
ਤਿੰਨ ਲੱਖ ਅੱਸੀ ਹਜ਼ਾਰ ਦਾ ਇਹ ਦੇ ਹਾਂਜੀ ਹਾਂਜੀ, ਚੌਦਾਂ ਮਾਡਲ।
ਤਿੰਨ ਲੱਖ ਅੱਸੀ ਹਜ਼ਾਰ ਦਾ, ਵੀਹ ਹਜ਼ਾਰ ਦਾ ਡਿਸਕਾਊਂਟ ਆ। ਕਿੰਨੇ ਮਾਡਲ ਸੀਗਾ ਇਹ ਜੀ? ਚੌਦਾਂ ਮਾਡਲ।
ਹਾਂਜੀ,
ਅੱਗੇ ਜੀ ਸਾਹਮਣੇ ਦੇਖ ਸਕਦੇ ਹੋ ਜੀ, ਸਵਰਾਜ ਅੱਠ ਸੌ ਪਚਵੰਜਾ ਆ ਗਿਆ, ਫੋਰ ਸਟਾਰ,
ਜਮਾਂ ਨਵਾਂ ਟਰੈਕਟਰ ਹੈ ਬਾਈ ਜੀ, ਨਾਲ ਦੇ ਟਾਇਰ ਹੈ, ਗਿਆਰਾਂ ਸੌ ਪੰਤਾਲੀ ਛਿਆਲੀ ਘੰਟੇ ਚੱਲੇ, ਗਿਆਰਾਂ ਸੌ।
ਨਾਲ ਦੇ ਟਾਇਰ। ਗਿਆਰਾਂ ਸਾਢੇ ਕੁ ਗਿਆਰਾਂ ਸੌ ਕਹਿ ਸਕਦੇ ਆਪਾਂ, ਸਾਢੇ ਕੁ ਗਿਆਰਾਂ ਸੌ ਘੰਟਾ ਚੱਲਿਆ।
ਹਾਂਜੀ,
ਰੰਗ ਪੇਂਟ ਤਾਂ ਕਹਿਣ ਦੀ ਲੋੜ ਹੀ, ਓਰੀਜਨਲ ਆ। ਤੇ ਮਗਰਾਟ ਤੇ ਰਿਮ ਦੇਖ ਸਕਦੇ ਹੋ, ਚਿੱਟੇ ਦੁੱਧ ਵਰਗੇ ਚਮਕਦੇ ਆ ਬਾਈ ਜੀ ਮਗਰਾਟ ਵੀ। ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਪੀ ਬੀ ਇਕੱਤੀ ਮਾਨਸਾ ਨੰਬਰ ਆ।
ਮਾਨਸਾ ਨੰਬਰ ਹੀ ਇਹੀ ਹੈ।
ਤੇ ਮਾਡਲ ਕਿੰਨਾ ਜੀ?
ਡੰਡਾ ਡੰਡਾ ਸਾਰਾ ਓਰੀਜਨਲ, ਫੱਟੀ ਡਰਾਈਵਰ
ਡੰਡਾ ਫੱਟੀ ਬਾਈ ਕਹਿੰਦਾ ਓਰੀਜਨਲ ਆ। ਤੇ ਦੇਖ ਸਕਦੇ ਹੋ ਤੁਸੀਂ ਬਈ ਕੈਪ ਵੀ ਨਹੀਂ ਉਤਰਿਆ ਹਜੇ ਪੀਟੀਓ ਤੋਂ, ਪੀਟੀਓ ਤੇ ਕੈਪ ਲੱਗਿਆ ਹੋਇਆ।
ਨਾਲ।
ਤੇ ਸਾਢੇ ਗਿਆਰਾਂ ਸੌ ਘੰਟੇ ਚੱਲਿਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਰੰਗ ਪੇਂਟ ਦਾ ਲਿਸ਼ਕਾ ਮਾਰਦਾ। ਕਿੰਨੇ ਮਾਡਲ ਸੀਗਾ ਜੀ ਇਹ?
ਸਤਾਰਾਂ ਮਾਡਲ ਹੈ ਬਾਈ ਜੀ।
ਸਤਾਰਾਂ ਮਾਡਲ ਆ ਤੇ ਸਾਢੇ ਗਿਆਰਾਂ ਸੌ ਘੰਟੇ ਓਰੀਜਨਲ ਚੱਲਿਆ ਉਹ ਵੀ।
ਜਮਾ ਓਰੀਜਨਲ, ਕਿਤੇ ਮਰਜ਼ੀ ਚੈੱਕ ਕਰਾ ਲੈ, ਨਾਲ ਦੇ ਟਾਇਰ ਸਾਰੇ।
ਠੀਕ ਆ ਜੀ।
ਹਾਂਜੀ।
ਬਾਕੀ ਆ ਵੀ ਦੇਖ ਸਕਦੇ ਹੋ ਤੁਸੀਂ ਪਾਈਪ ਜਿਹੜੀ ਇਹ ਜ਼ਿਆਦਾਤਰ ਐਵੇਂ ਲੱਗੀਆਂ ਹੁੰਦੀਆਂ ਨੇ ਸਾਰੀਆਂ ਹੀ ਪਾਈਪਾਂ, ਇਹ ਸਵਰਾਜ ਚ ਥੋੜਾ ਜਿਹਾ ਪਾੜ ਜਾਂਦੀਆਂ ਨੇ ਇਹ ਪਾਈਪਾਂ ਹਨਾ।
ਹਾਂਜੀ।
ਇਹਦਾ ਵੀ ਹੱਲ ਕਰਿਆ ਹੋਇਆ ਦੇਖ ਸਕਦੇ ਹੋ।
ਠੀਕ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਹੈਗੀ ਹੈ ਪੰਜ ਲੱਖ ਪਚਾਨਵੇਂ ਹਜ਼ਾਰ।
ਹਾਂਜੀ।
ਪੰਜ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਪੰਜ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਮਿਲ ਜੂ ਤੁਹਾਨੂੰ।
ਹਾਂਜੀ, ਸ਼ੋਸ਼ਾ ਜਮਾ ਨਵਾਂ ਹੀ ਹੈ।
ਜਮਾ ਨਵਾਂ, ਪਿੱਛੋਂ ਖੋਲ ਕੇ ਦਿਖਾ ਦੇਣਾ। ਇੱਥੇ ਤਾਂ ਐਂ ਲੱਗਦਾ ਜਿਵੇਂ ਚਾਬੀ ਵੀ ਨਹੀਂ ਧਰੀ ਨਾ ਕਿਸੇ ਨੇ।
ਨਾ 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 ਨਾ, ਜਮਾ ਹੀ ਨਹੀਂ, ਪੂਰਾ ਵੀ ਸਟਿੱਕਰ ਸਟੁੱਕਰਾ ਸਾਰੇ ਨਾਲ ਹੀ।
ਆ ਦੇ ਆ ਦੇ ਰੇਡੀਏਟਰ ਤੇ ਆ ਨਕਲ- ਨਾਲ ਦੀਆਂ ਚਟਾਂ ਚੁਟਾਂ ਲੱਗੀਆਂ ਹੋਈਆਂ।
ਇੱਕ ਆਹ ਵੀ ਦਿਖਾ ਦਿਓ ਇੱਧਰ, ਸੀਲਾਂ ਸੂਲਾਂ ਨਾਲ ਦੀਆਂ ਹੀ ਜਮਾਂ।
ਦੇਖ ਸਕਦੇ ਹੋ ਬਈ, ਸੀਲਾਂ ਸੂਲਾਂ ਨਾਲ ਦੀਆਂ ਲੱਗੀਆਂ ਹੋਈਆਂ ਨੇ।
ਹਾਂਜੀ।
ਤੇ ਅੱਗੇ ਜੀ?
ਅੱਗੇ ਪ੍ਰੀਤ।
ਪ੍ਰੀਤ ਸੱਠ ਉਣੰਜਾ।
ਨਾ।
ਪ੍ਰੀਤ ਸੱਠ ਉਣੰਜਾ ਆ ਗਿਆ ਨਾ ਬਈ?
ਹਾਂਜੀ।
ਇਹ ਕਿੰਨੇ ਮਾਡਲ ਆ ਜੀ?
ਬਾਈ ਮਾਡਲ ਆ ਬਾਈ ਜੀ।
ਬਾਈ ਮਾਡਲ ਆ।
ਹਾਂਜੀ।
ਬਾਈ ਮਾਡਲ ਆ ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਹੈਗੇ ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ।
ਨਾਲ ਦੇ ਅੱਸੀ ਪਚਾਸੀ ਪੈਸੇ ਟਾਇਰ ਆ, ਡਬਲ ਪੰਪ ਚ ਆ ਗਿਆ।
ਤੇਰਾ ਡਿਸਟ੍ਰੀਬਿਊਟਰ ਲੱਗਿਆ ਜੀ ਰੇ ਨਾਲ।
ਡਿਸਟ੍ਰੀਬਿਊਟਰ ਜੀ? ਡਿਸਟ੍ਰੀਬਿਊਟਰ ਡਬਲ ਆ।
ਹਾਂਜੀ।
ਡਬਲ ਹੀ ਪੰਪ ਆ, ਡਬਲ ਹੀ ਡਿਸਟ੍ਰੀਬਿਊਟਰ ਆ।
ਹਾਂਜੀ।
ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਕਹਿਣ ਦੀ ਲੋੜ ਹੀ ਨਹੀਂ, ਪੂਰਾ ਓਰੀਜਨਲ ਆ। ਕਿੰਨੇ ਘੰਟੇ ਚੱਲਿਆ ਬਾਈ ਦੇਖੀ?
ਬਾਰਾਂ ਬਾਰਾਂ ਸੌ ਪਚੱਤਰ ਛਿਹੱਤਰ ਘੰਟੇ ਚੱਲਿਆ ਜੀ।
ਆਪਾਂ ਕਹਿ ਸਕਦੇ ਆ ਪੌਣੇ ਕੁ ਤੇਰਾਂ ਸੌ, ਤੇਰਾਂ ਸੌ ਹੀ ਮੰਨ ਸਕਦੇ ਆ, ਤੇਰਾਂ ਸੌ ਘੰਟੇ ਚੱਲਿਆ ਹੋਇਆ ਬਾਈ, ਓਰੀਜਨਲ ਚੱਲਿਆ ਬਾਈ।
ਹਾਂਜੀ, ਫਿਰ ਸਾਰਾ ਰੇ ਨਾਲ ਜੀ, ਕਿਤੇ ਮਰਜ਼ੀ ਚੈੱਕ ਕਰਾ ਲਿਓ।
ਤੇ ਦੇਖ ਸਕਦੇ ਹੋ ਤੁਸੀਂ ਬਾਈ, ਪੂਰਾ ਐਂ ਸ਼ੌਂਕ ਨੂੰ ਆ ਟਰੈਕਟਰ, ਮੈਟ ਮੂਟ ਐ ਪੂਰਾ, ਰੰਗ ਪੇਂਟ ਉਤਰਿਆ ਨਹੀਂ ਇੱਥੋਂ ਵੀ।
ਨਹੀਂ ਨਹੀਂ ਨਹੀਂ, ਪੂਰਾ।
ਜਿਵੇਂ ਮੈਟ ਲੱਗਿਆ ਨਹੀਂ ਐ, ਕਿਸਰ ਕਿਸਰ ਲੈ ਜਾਂਦਾ।
ਹਾਂਜੀ।
ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ, ਟਾਇਰ ਦੇਖ ਸਕਦੇ ਹੋ ਐ ਖੜਿਆ ਪੂਰੇ।
ਫਰੀਦ ਫਰੀਦਕੋਟ ਦਾ ਨੰਬਰ ਆ, ਨਗਦ ਕੈਸ਼ ਦਾ ਟਰੈਕਟਰ ਹੈ।
ਨਗਦ ਕੈਸ਼ ਦਾ ਟਰੈਕਟਰ ਆ ਜੀ, ਫਰੀਦਕੋਟ ਦਾ ਨੰਬਰ ਆ। ਤੇ ਕਿੰਨੀ ਡਿਮਾਂਡ ਕਰਦੇ ਹੋ ਜੀ?
ਹਾਂਜੀ। ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ।
ਚਾਰ ਲੱਖ ਪਚਾਨਵੇਂ ਹਜ਼ਾਰ ਤਾਂ ਡਿਮਾਂਡ ਆ ਬਾਈ।
ਹਾਂਜੀ।
ਕਿੰਨੇ ਕੁ ਦਾ ਛੱਡ ਦੋਗੇ ਜੀ?
ਪਚਾਸੀ ਹਜ਼ਾਰ ਦਾ ਦੇ।
ਚਾਰ ਲੱਖ ਪਚਾਸੀ ਹਜ਼ਾਰ ਦਾ।
ਹਾਂਜੀ।
ਠੀਕ ਹੈ ਜੀ, ਬਾਈ ਮਾਡਲ ਜੀ।
ਹਾਂਜੀ, ਬਾਈ ਮਾਡਲ, ਸੌ ਮਾਡਲ।
ਅੱਗੇ ਜੀ ਕੋਈ ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਗਹਿਰੀ ਭਾਗੀ ਪਿੰਡ ਆ ਜੀ ਬਾਈ ਜੀ, ਤੇ ਜਾਂ ਬ੍ਰਾਂਚ ਟਰੈਕਟਰ ਤੇ ਖੜੇ ਹੁੰਦੇ ਆਪਣੇ ਭਾਈ ਬਖਤੌਰ।
ਹਾਂਜੀ। ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ। ਠੀਕ ਆ ਬਾਈ ਜੀ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜਾਊਗਾ।
ਹਾਂਜੀ ਹਾਂਜੀ, ਕੱਟ ਲਾਂਗੇ, ਲੋਨ ਵੀ ਹੋ ਜੂਗਾ ਆਪਣਾ।
ਠੀਕ ਹੈ। ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਜੀ?
ਇਹ ਤਿੰਨ ਨੰਬਰ ਹੈ ਜੀ, ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਤੇ ਨੰਬਰ ਬੋਲੇ ਦੁਬਾਰੇ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।